ਇਹ ਜਿਹੜੀ ਚਿੱਠੀ ਹੈ, ਅਕਾਲੀ ਦਲ ਜਾਂ ਕਾਂਗਰਸ ਵੱਲੋਂ ਹੀ ਨਹੀਂ ਲਿਖੀ ਗਈ, ਬਲਕਿ ਬਾਬਾ ਨਾਨਕ ਦੇ ਨਾਨ ਲੇਵਾ ਲੋਕ ਜਿਹੜੇ ਵਿਸ਼ਵ ਭਰ ਦੇ ਲੋਕ ਹੈ, ਉਹਨਾਂ ਵੱਲੋਂ ਇਹ ਚਿੱਠੀ ਹੈ। ਉਹਨਾਂ ਦੇ ਸੈਂਟੀਮੈਂਟ ਦੀ ਤਰਜਮਾਨੀ ਕਾਂਗਰਸ ਪਾਰਟੀ ਕਰਦੀ ਹੈ। ਇਹ ਕਾਂਗਰਸ ਪਾਰਟੀ ਨੇ ਜਿਹੜੀ ਚਿੱਠੀ ਲਿਖੀ ਹੈ, ਇਹ ਬਾਬਾ ਨਾਨਕ ਦੀ ਸੰਗਤ ਵਾਸਤੇ ਚਿੱਠੀ ਹੈ, ਇਹ ਵਿਸ਼ਵ ਦੇ ਲੋਕਾਂ ਵਾਸਤੇ ਚਿੱਠੀ ਹੈ। ਔਰ ਭਾਰਤ ਸਰਕਾਰ ਨੂੰ ਇਸ ਗੱਲ ਦਾ ਧਿਆਨ ਦੇਣਾ ਚਾਹੀਦਾ ਹੈ। ਔਰ ਜਿੰਨੇ ਮਰਜ਼ੀ ਹਾਲਾਤ ਖਰਾਬ ਹੋਏ, ਲੇਕਿਨ ਬਾਬਾ ਨਾਨਕ ਦੀ ਪਾਵਨ ਛੋਹ ਧਰਤੀ ਤੇ ਪਾਕਿਸਤਾਨ ਜਾ ਕੇ ਦਰਸ਼ਨ ਕਰਨ ਵਾਸਤੇ ਕਦੀ ਕਿਸੇ ਨੇ ਨਹੀਂ ਰੋਕਿਆ। ਔਰ ਅੱਜ ਮੈਚ ਹੋ ਰਿਹਾ ਹੈ, ਉਹਨੂੰ ਤੁਸੀਂ ਅਲਾਉ ਕਰ ਰਹੇ ਹੋ, ਜਿੱਥੇ ਹਜ਼ਾਰਾਂ ਕਰੋੜ ਰੁਪਏ ਦਾ ਧੰਦਾ ਹੁੰਦਾ ਹੈ, ਉਹਨੂੰ ਤੁਸੀਂ ਅਲਾਉ ਕਰ ਰਹੇ ਹੋ। ਜਿੱਥੇ ਆਸਥਾ ਹੈ, ਜਿੱਥੇ ਦੁਆਵਾਂ ਮਿਲਣੀਆਂ, ਵਿਸ਼ਵ ਦੀ ਸ਼ਾਂਤੀ ਵਾਸਤੇ ਦੁਆ ਹੋਣੀ ਹੈ, ਹਿੰਦੁਸਤਾਨ ਦੀ ਤਰੱਕੀ ਵਾਸਤੇ ਦੁਆ ਹੋਣੀ ਹੈ, ਪੰਜਾਬ ਦੇ ਸਰਬੱਤ ਦੇ ਭਲੇ ਦੀ ਗੱਲ ਹੋਣੀ ਹੈ, ਉੱਥੇ ਅਲਾਉ ਕਰਨਾ ਚਾਹੀਦਾ ਹੈ। ਔਰ ਅਸੀਂ ਇਹ ਮੰਗ ਕਰਦੇ ਹਾਂ ਕਿ ਫੌਰੀ ਤੌਰ ਤੇ ਭਾਰਤ ਸਰਕਾਰ ਆਪਣਾ ਫੈਸਲਾ ਵਾਪਸ ਲਏ ਔਰ ਹਿੰਦੁਸਤਾਨ ਦੇ ਔਰ ਦੇਸ਼ ਭਰ ਦੀ ਸੰਗਤ ਨੂੰ ਪਾਕਿਸਤਾਨ 'ਚ ਜਾ ਕੇ ਦਰਸ਼ਨ ਕਰਨ ਦਾ ਮੌਕਾ ਦੇਵੇ।